ਸਤਿ ਸ਼੍ਰੀ ਅਕਾਲ ਦੋਸਤੋ, ਆ ਦੇਖੋ ਆਪਾਂ ਇੱਧਰ ਇੱਧਰਲੀ ਸਾਈਡ ਆ ਵਾਹਨ ਚ ਆਪਾਂ ਤਵੀਆਂ ਮਾਰ ਰਹੇ ਆ ਫੁੱਲ ਅੱਠ ਸੌ ਪਚਵੰਜਾ। ਇੱਧਰ ਦਾ ਡਰਾਈਵਰ ਵੀ ਨਵੀਂ ਆ, ਦਰਖਤਾਂ ਨੂੰ ਕੀ ਚੜਿਆ ਪਹਿਲਾਂ ਦਰਖਤਾਂ ਨੂੰ ਤਾਂ ਬਖਸ਼ ਦੇ, ਦਰਖਤ ਦੇ ਤਵੀ ਚੜਾਤੀ ਪਤੰਦਰ ਨੇ। ਤੇ ਉਧਰੋਂ ਵੱਟਾਂ ਸਾਰੀਆਂ ਛਿਲਤੀਆਂ, ਹੁਣ ਸਾਰੀ ਵੱਟ ਨਾਲ ਮਿੱਟੀ ਲਾਉਣੀ ਪੈਣੀ ਆ। ਬਾਕੀ ਅੱਠ ਸੌ ਪਚਵੰਜਾ ਫੁੱਲ ਜਾਨ ਪਰਖੀ ਜਾਣੀ ਆ, ਮੈਂ ਲਾ ਪੂਰਾ ਜ਼ੋਰ ਲਾ ਦੇਣਾ ਅੱਠ ਸੌ ਪਚਵੰਜਾ, ਬਾਕੀ ਤੁਹਾਨੂੰ ਪਤਾ ਹੀ ਆ। ਤੇ ਬਾਕੀ ਵੱਟਾਂ ਕੱਢਣ ਦੇ ਚੱਕਰ ਦੇ ਵਿੱਚ ਦਰਖਤ ਨੂੰ ਨੁਕਸਾਨ ਪਹੁੰਚਾਤਾ। ਹਾਂ ਯਾਰ ਧੱਕਾ ਲਿਆ ਲਿਆ ਪਤੰਦਰਾ, ਨੁਕਸਾਨ ਤਾਂ ਤੂੰ ਜਿਹੜਾ ਬਚਾਈ ਦਿੱਤਾ ਬਚਾਈ ਦਿੱਤਾ। ਤੇ ਮੈਂ ਹੁਣ ਉੱਤੇ ਆ ਕੇ ਤੁਹਾਨੂੰ ਉੱਤੋਂ ਦਾ ਰਿਵਿਊ ਦਿੰਦਾ ਥੋੜਾ ਬਹੁਤ, ਉੱਤੋਂ ਬਹੁਤ ਆਉਂਦਾ ਹੁਣ ਕੰਮ ਬਾਲਾ ਮੈਨੂੰ। ਦੇਖੋ ਜਾਨ ਅੱਠ ਸੌ ਪਚਪਨ ਤੂੜੇ ਹੀ ਪੜਦਾ ਜਾਂਦਾ ਮੇਰੇ ਹਿਸਾਬ ਨਾਲ ਤਾਂ, ਅੜਦਾ ਜਾਂਦਾ। ਦੋ ਵਾਰ ਸੂਈ ਚੜ ਗਈ, ਜੇ ਤੀਜੀ ਵਾਰ ਚੜ ਗਈ ਦੋਸਤੋ ਕੰਮ ਹੋ ਜਾਣਾ, ਸਹੀ ਹੋ ਜਾਣਾ। ਸੱਠ ਹਜ਼ਾਰ ਰੁਪਇਆ ਵੱਟ ਤੇ ਇੰਜਨ ਕਰਾਉਣਾ ਪੈਣਾ ਫਿਰ ਸਾਰਾ ਇਹਦਾ, ਤੇ ਸੱਠ ਹਜ਼ਾਰ ਰੁਪਇਆ ਤਾਂ ਹੁਣੇ ਕਣਕ ਵੱਢੀ ਆ ਤੇ ਬਾਣੀਏ ਨੂੰ ਦੇਣਾ ਪੈਣਾ। ਬਾਣੀਏ ਨੂੰ ਕਿਉਂ, ਮਕੈਨਿਕ ਨੂੰ। ਮੈਂ ਵੀ ਹਿੱਲਿਆ ਪਿਆ, ਹੁਣ ਲੱਗੂ ਪਤਾ ਕਿੰਨੀ ਕੁ ਜਾਨ ਆ। ਲਵਾ ਮਾੜਾ ਮੋਟਾ ਜ਼ੋਰ ਤਾਂ ਪੈ ਉਹ ਉੱਤੇ ਹੀ ਫੇਰੀ ਜਾਂਦਾ ਪਤੰਦਰ। ਸੱਠ ਹਜ਼ਾਰ ਰੁਪਏ ਤੋਂ ਡਰਦਾ ਦੇਖ ਉੱਤੋਂ ਫੇਰੀ ਜਾਂਦਾ ਤੇ ਬਾਹਲਾ ਡੂੰਘਾ ਜਾਂਦੇ ਨਹੀਂ ਕੰਮ। ਮੈਂ ਤਾਂ ਲੱਗਦਾ ਨਹੀਂ ਯਾਰ ਬਾਹਲਾ ਡੂੰਘਾ ਜਾਂਦਾ। ਖੜ ਜਾ ਕੈਂਪਰ ਰੱਖਦਾ, ਮੈਂ ਵੀ ਪਾਣੀ ਪੀਣਾ। ਮੇਨ ਤਾਂ ਮੈਂ ਹੀ ਮੰਗਾਇਆ ਸੀ। ਤੇਜ਼ ਆਲੇ ਥੋੜਾ ਤੇਜ਼ ਥੋੜਾ ਤੇਜ਼ ਤੇਜ਼ ਤੇਜ਼। ਸੀਜ ਹੋਣ ਤੋਂ ਡਰਦੇ ਹੋਏ ਹੌਲੀ ਚਲਾਉਂਦੇ ਹੋਏ ਟਰੈਕਟਰ ਅੱਠ ਸੌ ਪਚਵੰਜਾ ਜਿਹੜਾ ਕਿ ਜਾਨ ਦੇ ਖਾਤਰ ਬਣਿਆ, ਪਰ ਇਹਨੂੰ ਹੌਲੀ ਚਲਾਇਆ ਜਾ ਰਿਹਾ ਅੱਜ। ਜ਼ਿਆਦਾ ਲੱਗ ਹੀ ਨਹੀਂ ਰਹੀ ਆ ਤਵੀਆ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਲਾ ਨਹੀਂ ਰਿਹਾ ਵਾ ਡਰਾਈਵਰ ਸਾਡਾ, ਐਡਾ ਤਕੜਾ ਡਰਾਈਵਰ ਆ ਨਾ। ਲੈ ਇਹ ਯਾਰ ਥੋੜਾ ਡੂੰਘਾ ਡਾਂਗਾ ਲਾ ਅੱਠ ਸੌ ਪਚਵੰਜਾ, ਉਹ ਹੁਣ ਦਬਦਾ ਨਹੀਂ ਨਿਊ ਡਰਾਈਵਰ ਐਸ ਕਰਕੇ, ਡਰਾਈਵਰ ਨਵਾਂ ਮੇਰੇ ਹਿਸਾਬ ਨਾਲ ਤਾਂ ਹੋਈ ਜਾਂਦਾ ਏਦਾਂ। ਬਾਕੀ ਕੀ ਕਹਿਣਾ, ਇਹ ਬਾਹਲਾ ਲੱਗ ਨਹੀਂ ਰਿਹਾ ਯਾਰ, ਪਤਾ ਨਹੀਂ ਲਾਈ ਨਹੀਂ ਰਿਹਾ। ਡੂੰਘੀ ਤਾਂ ਜਾਂਦੀ ਐ, ਸਾਈਡ ਤੋਂ ਮੁੜਦੀ ਐ ਮੇਰੇ ਹਿਸਾਬ ਨਾਲ ਤਾਂ। ਲੈ ਚੱਕ ਦਿੰਦਾ ਸਾਡਾ ਡਰਾਈਵਰ, ਦੇਖ ਲਓ, ਲੈ ਲਖੀਰੇ ਹੀ ਮਾਰ ਦਿੰਦਾ। ਆਹ ਆਉਂਦਾ, ਲਿਆ ਲਿਆ ਲਿਆ।
ਡਰਾਈਵਰ ਪੱਕਾ, ਇੰਜਣ ਅੱਠ ਸਿਲੰਡਰ ਦਾ, ਧਰਤੀ ਪੱਟਦਾ ਫਿਰੇ ਮੁਟਿਆਰੇ, ਪੁੱਠੇ ਪਾਸੇ ਮੋੜ ਲਿਆ ਮੁਟਿਆਰੇ ਨੇ। ਚੱਲ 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 ਚੱਲ, ਖਿੱਚ ਦੇ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਜ਼ੋਰ ਲਵਾ। ਸਾਡਾ ਡਰਾਈਵਰ ਆਉਣ ਵਾਲਾ ਯਾਰ, ਉਹ ਉਹ ਕੱਢੂਗਾ ਤੇ ਸੱਤ ਸੌ ਪਚਵੰਜਾ ਦੀ ਹੌਲੀ ਚਲਾਉਂਦਾ ਬੰਦਾ ਡਰਾਈਵਰ ਨੂੰ ਕੀ ਕਹਿ ਸਕਦੇ ਆ ਯਾਰ, ਹੌਲੀ ਚੱਲ। ਦੇਖੋ ਯਾਰ, ਉਹ ਲਖੀਰਾ ਪੈ ਰਹੀ ਆ ਲੈ, ਜ਼ਿਆਦਾ ਫਾਸਟ ਥੋੜਾ ਜਿਹਾ ਜਾਨ ਤਾਂ ਲੱਗੇ ਨਾ ਯਾਰ ਚੀਜ਼ ਦੀ। ਅੱਠ ਸੌ ਪਚਵੰਜਾ ਮਾੜੀ ਧੀੜੀ ਗੱਲ ਥੋੜੀ ਨਾ ਉਹ ਯਾਰ, ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਮੂੰਹ ਨਾ ਕਹਿ ਦੇਣਾ, ਬਹੁਤ ਜ਼ੋਰ ਹੁੰਦਾ ਅੱਠ ਸੌ ਪਚਵੰਜਾ ਨੂੰ। ਬਾਕੀ ਦੋ ਵਾਰ ਸੂਈ ਵੀ ਚੜ ਗਈ, ਸੱਠ ਹਜ਼ਾਰ ਰੁਪਇਆ ਵੱਟ ਤੇ ਆ। ਇੰਜਣ ਤਾਂ ਹੋਣਾ, ਇੰਜਣ ਦਾ ਕੰਮ ਯਾਰ, ਜੇ ਇੱਕ ਵਾਰ ਹੋਰ ਹੋਰ ਸੂਈ ਚੜ੍ਹ, ਬਾਕੀ ਯਾਰ ਹੋਰ ਨੁਕਸ ਵੀ ਹੋ ਸਕਦਾ ਜਿਹਦੇ ਕਰਕੇ ਸੂਈ ਚੜ੍ਹਦੀ ਆ, ਦਿਖਾਇਆ ਨਹੀਂ ਕੋਈ। ਦੇਖੋ ਯਾਰ, ਉੱਤੋਂ ਸ਼ਾਰਟਸ ਲੈਣਾ, ਉੱਤੋਂ ਲੱਗਦਾ ਪਤਾ ਜਾਣ ਲੱਗਦੀ ਹੈ ਕਿ ਨਹੀਂ। ਗਰਦ ਕੱਢੀ ਜਾਂਦਾ ਗਰਦ।